ਇਹ ਦ੍ਰਿੜ ਇੱਕ ਗੁਰਸਿੱਖ ਦਾ ਜਿਹੜਾ ਹੈਗਾ ਸਟੈਂਡ ਹੈ। ਲੇਕਿਨ ਦੁੱਖ ਅਫਸੋਸ ਸਾਨੂੰ ਹੈਗਾ ਕਿ ਇਹ ਸਾਰਾ ਜ਼ਮਾਨਾ ਬਾਅਦ ਵਿੱਚ ਰੋਂਦਾ ਫਿਰ। ਜਿਸ ਵਕਤ ਕੋਈ ਕਰਦਾ ਹੈ, ਕਦਮ ਪੱਟਦਾ, ਇਤਿਹਾਸ ਫੋਲ ਕੇ ਦੇਖ ਲਓ, ਉਹ ਉਹਨੂੰ ਕਰਨਾ ਪੈਂਦਾ ਹੈ ਤੇ ਬਾਅਦ ਵਿੱਚ ਯਾਦ ਆਉਂਦਾ ਹੈ। ਡੱਲੇਵਾਲ ਜੀ, ਅਸੀਂ ਤਾਂ ਪੂਰੀ ਤਰ੍ਹਾਂ ਨਾਲ ਤੁਹਾਡੇ ਤੇ ਕਿੰਨੇ ਪਹਿਲਾਂ ਫੈਮਿਲੀ 'ਚ ਆਇਆ ਦੁੱਖ, ਤੇ ਤੁਸੀਂ ਅੱਜ ਬੈਠੇ ਹੋ ਆਪਦੇ ਤੇ ਆਪਦੇ ਪਰਿਵਾਰ ਲਈ ਨਹੀਂ, ਤੁਸੀਂ ਪੂਰੇ ਹਿੰਦੁਸਤਾਨ ਲਈ ਬੈਠੇ ਹੋ। ਲੇਕਿਨ ਇਹ ਜਿਹਨੂੰ ਕਹਿੰਦੇ ਦੋਨੇ ਸਰਕਾਰਾਂ ਨੂੰ ਦੁਰਫਿੱਟੇ ਮੂੰਹ ਕਿ ਇੱਕ ਐਡਾ ਗੁਰਸਿੱਖ ਆਦਮੀ ਤਿਲ ਤਿਲ ਤੁਸੀਂ ਉਹਨੂੰ ਤੰ- ਤੰਗ ਕਰ ਰਹੇ ਹੋ। ਅਸੀਂ ਤਾਂ ਹੁਣ ਤੁਹਾਨੂੰ ਪਤਾ ਹੈ, ਪੁਰਾਣਾ ਜਾਣਦੇ ਹੋ, ਹਿਸਟਰੀ ਗਵਾਹ ਹੈ ਸਾਡੀ ਕਿ ਅਸੀਂ ਖੜ੍ਹੇ ਹਾਂ ਹਮੇਸ਼ਾ। ਜੱਟ ਦੇ ਘਰੇ ਜੰਮੇ ਹਾਂ, ਗਰੀਬ ਦੇ, ਉੱਥੇ ਬੈਠ ਕੇ ਜਿੰਨਾ ਹੋ ਸਕਿਆ ਹੁਣ ਤੱਕ ਕੀਤਾ ਹੈ। ਹੁਣ ਅਰਦਾਸ ਕਰਦੇ ਹਾਂ ਤੇ ਇਹੀ ਮੈਂ ਤੁਹਾਡੇ ਵਕੀਲ ਨੂੰ ਕਿਹਾ ਹੈ ਕਿ ਜਿਹੜੇ ਆ ਕੁਛ ਕਰਦੀ ਹੈ ਨਾ, ਅਸੀਂ ਤਾਂ ਕਹਿ ਰਹੇ ਹਾਂ ਕਿ ਸਾਨੂੰ ਤੁਸੀਂ ਮੰਗ ਪੂਰੀ ਕਰਾਓ। ਮੁੱਦਾ ਸਾਡਾ ਇਹ ਹੈ, ਉਹਨਾਂ ਦਾ ਮੁੱਦਾ ਹੈ ਕਿ ਇਹਨਾਂ ਨੂੰ ਉਠਾਓ। ਮੁੱਦਾ ਕੀ ਹੈ, ਗੱਲ ਕੀ ਹੈ? ਅੱਗੇ ਅਖਬਾਰ ਮੀਡੀਆ ਵਿਕਦਾ ਦੇਖਿਆ ਸੀ, ਲੇਕਿਨ ਜੁਡੀਸ਼ਰੀ ਵੀ ਐ ਹੋ ਜੂਗੀ ਸੋਚਿਆ ਨਹੀਂ ਸੀ ਕਦੇ। ਐਸ ਹਿੰਦੁਸਤਾਨ ਚੰਨ ਦੇਣ ਵਾਲਾ ਇਨਸਾਨ ਚ ਆ ਪਿਆ, ਅੱਜ ਆ ਪਰਿਵਾਰ ਬੈਠਾ ਹੈ ਔਰ ਅਸੀਂ ਆ ਬੇਬਸ ਹੋਏ ਬੈਠੇ ਹਾਂ। ਸਿੱਖ ਜਿਹੜੇ ਸਾਰਿਆਂ ਨੂੰ ਐਂ ਦੇਖ ਕੇ ਕਹਿੰਦਾ ਗੁਰਸਿੱਖ ਬੈਠਾ, ਇੱਕ ਬੰਦੇ ਦੇਖ ਕੇ ਕਿੱਥੇ ਜਾਂਦੇ ਸੀਗੇ। ਬਹੁਤ ਭਾਰੀ ਦੁੱਖ ਹੈ, ਲੇਕਿਨ ਅਸੀਂ ਅੱਜ ਵੀ, ਮੇਰੀ ਤਾਂ ਕਈ ਵਾਰ ਰਾਤ ਨੂੰ ਅੱਖ ਖੁੱਲ੍ਹਦੀ ਹੈ ਤੇ ਮੈਂ ਰੋ ਰੋਂਦੀ ਹਾਂ ਉਸ ਵਕਤ ਬੈਠ ਕੇ, ਮਿਹਣੇ ਵੀ ਮਾਰਦੀ ਹਾਂ ਰੱਬ ਨੂੰ। ਇਹਨਾਂ ਨੂੰ ਤਾਂ ਮਾਰਨੇ ਕੀ ਹੈ, ਰੱਬ ਨੂੰ ਮਾਰਦੇ ਆ ਮਿਹਣੇ ਸਾਰੇ ਅਸੀਂ ਦੇਖ ਕੇ ਜਾਂ ਕੁਛ ਹੋ ਰਿਹਾ ਹੈ।